ਚੈਨਲ ਹਿੰਮਤ ਸੱਚ ਦਿਖਾਉਣ ਦੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਅਮਨ ਦੀ ਵੱਲੋਂ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਹਰਦੀਪ ਕੌਰ ਜੀ ਉਹਨਾਂ ਨੂੰ, ਜਿਨ੍ਹਾਂ ਨੇ ਕਿ 2 ਮਹੀਨੇ ਪਹਿਲਾਂ ਸੀਆਰਓ ਨੂੰ ਇੱਕ ਐਪਲੀਕੇਸ਼ਨ ਦਿੱਤੀ ਸੀ ਬਰਖਲਾਫ ਸਸੁਰਾਲ ਦੇ, ਕਿ ਉਹਨਾਂ ਨੇ ਉਹਨਾਂ ਨੂੰ ਗਾਲੀ ਗਲੋਚ ਕੀਤੀ। ਤਾਂ ਅੱਜ ਬੜੇ ਹੀ ਵਧੀਆ ਤਰੀਕੇ ਨਾਲ ਮੋਹਤਬਰਾਂ ਦੇ ਸਾਹਮਣੇ ਔਰ ਸੀਆਰਓ ਦੇ ਮੈਂਬਰਾਂ ਸਾਹਮਣੇ ਬਹੁਤ ਵਧੀਆ ਸੁਚੱਜੇ ਢੰਗ ਨਾਲ ਫੈਸਲਾ ਕੀਤਾ ਗਿਆ। ਤੇ ਆਓ ਗੱਲਬਾਤ ਕਰਦੇ ਹਾਂ ਡਿਪਟੀ ਟੀਮ ਆਫੀਸਰ ਅਮਿਤ ਜੀ ਨਾਲ ਅਤੇ ਹਰਦੀਪ ਕੌਰ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਹਰਦੀਪ ਰਾਣੀ।
ਹਰਦੀਪ ਰਾਣੀ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਵੀਨਸ ਵੈਲੀ, ਜ਼ਿਲ੍ਹਾ ਜਲੰਧਰ ਦੇ।
ਓਕੇ, ਤੇ ਪਿਛਲੇ ਦਿਨੀ ਤੁਸੀਂ ਨਾ ਇੱਕ ਐਪਲੀਕੇਸ਼ਨ ਸੀਆਰਓ ਨੂੰ ਦਿੱਤੀ ਸੀ ਤੇ ਸਹੁਰਿਆਂ ਦੇ ਆਪਣੇ ਬਰਖਲਾਫ।
ਹਾਂਜੀ। ਹਾਂਜੀ, ਸਹੁਰਿਆਂ ਦੇ ਬਰਖਲਾਫ।
ਹਾਂਜੀ, ਤੇ ਉਸ ਬਾਰੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਇੱਕ 2 ਮਹੀਨੇ ਪਹਿਲਾਂ ਨਾ ਇਹਨਾਂ ਨੂੰ ਸੀਆਰਓ ਨੂੰ ਆਪਣੀ ਕੰਪਲੇਂਟ ਦਿੱਤੀ ਸੀਗੀ, ਤਾਂ ਜਿਹਦੇ ਵਿੱਚ ਅੱਜ 2 ਮਹੀਨਿਆਂ ਬਾਅਦ ਇਹਨਾਂ ਨੇ ਮੇਰੀ ਮਤਲਬ ਕਿ 2 ਮਹੀਨੇ ਦੇ ਵਿੱਚ ਵਿੱਚ ਹੀ ਮੇਰੀ ਸਾਰੀ ਇਹਨਾਂ ਨੇ ਇਨਕੁਆਰੀ ਲਈ, ਉਹਨਾਂ ਦੀ ਲਈ ਸਾਰੀ ਪੁੱਛ ਪੜਤਾਲ ਕੀਤੀ। ਔਰ ਅਮਿਤ ਸਰ ਉਹਨਾਂ ਨੇ ਵੀ, ਅਸੀਂ ਦੋ ਤਿੰਨ ਵਾਰ ਗਏ ਹਾਂ, ਸਤਵੀਰ ਸਰ, ਮੈਡਮ ਅਮਨ ਮੇਰੇ ਨਾਲ ਗਏ ਨੇ। ਜੇ ਸਤਵੀਰ ਸਰ ਨਹੀਂ ਆਏ ਉਹਨਾਂ ਨੂੰ, ਬਟ ਫੋਨ 'ਤੇ ਮੇਰੇ ਨਾਲ ਮਤਲਬ ਕਿ ਉਹਨਾਂ ਦੇ ਨਾਲ ਗੱਲਬਾਤ ਕੀਤੀ ਸਾਰੀ, ਮਤਲਬ ਆਪਣੀ ਭੂਮਿਕਾ ਨਿਭਾਈ। ਅਤੇ ਔਰ ਮੇਰਾ ਜਿੱਦਾਂ 2 ਮਹੀਨਿਆਂ ਬਾਅਦ ਜਾ ਕੇ ਹੁਣ ਮਤਲਬ ਕਿ ਮੇਰੇ ਇਸ ਫੈਸਲਾ ਕਰਵਾਇਆ ਔਰ ਇਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਆ। ਔਰ ਮੇਰੇ ਸਹੁਰੇ ਪਰਿਵਾਰ ਨੂੰ ਵੀ ਉਹਨਾਂ ਨੇ ਸਮਝਾਇਆ, ਮੈਨੂੰ ਵੀ ਸਮਝਾਇਆ। ਔਰ ਮੈਂ ਮਤਲਬ ਕਿ ਇਹਨਾਂ ਦਾ ਮਤਲਬ ਕਿ ਜੋ ਵੀ ਸੀ ਸਾਡੇ ਵਿੱਚ ਗਲਤ ਫਹਿਮੀਆਂ, ਉਹ ਦੂਰ ਕੀਤੀਆਂ ਔਰ ਉਹਨਾਂ ਨੇ ਸੋਰੀ ਫੀਲ ਕੀਤੀ ਹੈ। ਅਤੇ ਇਸ ਲਈ ਅੱਜ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਇਸ ਫੈਸਲੇ ਤੱਕ ਪਹੁੰਚਣ ਲਈ ਕਿੰਨਾ ਸਟਰਗਲ ਕਰਨਾ ਪਿਆ?
2-3 ਮਹੀਨੇ, 2 ਕੁ ਮਹੀਨੇ ਤਾਂ ਲਗਾਤਾਰ ਮਤਲਬ ਕਿ ਸਰ ਅਮਿਤ ਸਰ ਮੇਰੇ ਨਾਲ ਜਾਂਦੇ ਰਹੇ, ਅਮਨ ਮੈਡਮ, ਸਤਵੀਰ ਸਰ ਫੋਨ 'ਤੇ ਗੱਲ ਕਰਦੇ ਰਹੇ ਉਹਨਾਂ ਦੇ ਨਾਲ। ਮਤਲਬ ਕਿ ਮੈਂ ਬਹੁਤ ਸਟਰੈਸ ਵਿੱਚ ਸੀ ਕਿ ਅਮਨ ਮੈਡਮ ਮੈਨੂੰ ਖੁਦ ਮਤਲਬ ਕਿ ਇੱਕ ਵੱਡਾ ਹੌਸਲਾ ਦਿੱਤਾ ਉਹਨਾਂ ਨੇ ਅਤੇ ਅਮਿਤ ਸਰ ਉਹਨਾਂ ਨੇ ਵੀ, ਅਤੇ ਉਹ ਇਹਨਾਂ ਦੀ ਬਦੌਲਤ ਅੱਜ ਮੈਂ ਇੱਥੇ ਬੈਠੀ ਸਾਹਮਣੇ ਗੱਲ ਕਰ ਰਹੀ ਹਾਂ। Thank you ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਅਮਿਤ ਕੁਮਾਰ ਜੀ ਭੱਟੀ।
ਠੀਕ ਹੈ, ਕਿੱਥੋਂ ਦੇ ਰਹਿਣ ਵਾਲੇ ਸਰ?
ਮੈਂ ਜਲੰਧਰ ਕੈਂਟ, ਵਿਲੇਜ ਦੀਨਾ।
ਓਕੇ ਸਰ, ਜਿਸ ਤਰ੍ਹਾਂ ਕਿ ਹਰਦੀਪ ਮੈਮ ਉਹਨਾਂ ਨੇ ਇੱਕ ਐਪਲੀਕੇਸ਼ਨ ਦਿੱਤੀ ਸੀ ਤੁਹਾਨੂੰ ਸੀਆਰਓ ਵੱਲੋਂ।
ਬਿਲਕੁਲ।
ਹਾਂਜੀ, ਤੇ ਕੀ ਰਿਜ਼ਲਟ ਨਿਕਲਿਆ ਸਰ?
ਅੱਜ ਤੋਂ 2 ਮਹੀਨੇ ਪਹਿਲਾਂ ਇਹਨਾਂ ਦੀ ਐਪਲੀਕੇਸ਼ਨ ਆਈ ਸੀ ਸਾਡੇ ਕੋਲ। ਅਸੀਂ ਉਸ ਐਪਲੀਕੇਸ਼ਨ ਨੂੰ ਪੜ੍ਹਨ ਤੋਂ ਬਾਅਦ ਤਹਿ ਤੱਕ ਗਏ। ਅਸੀਂ ਇੱਕ ਤਰਫਾ ਫੈਸਲਾ ਨਹੀਂ ਲਿਆ, ਅਸੀਂ ਦੂਸਰੀ ਧਿਰ ਨੂੰ ਵੀ ਅਸੀਂ ਸਵਾਲ ਜਵਾਬ ਪੁੱਛੇ। ਦੋ ਤਿੰਨ ਵਾਰ ਸਾਡਾ ਪ੍ਰਸ਼ਾਸਨ ਦੇ ਕੋਲ ਵੀ ਚੱਕਰ ਲੱਗਾ, ਡੀਸੀ ਆਫਿਸ ਜਾਂਦੇ ਰਹੇ ਅਸੀਂ। ਉੱਥੇ ਜਾ ਕੇ ਦੂਸਰੀ ਪਾਰਟੀ ਨਾਲ ਟਾਈਮ ਲਿਆ, ਟਾਈਮ ਲੈ ਕੇ ਅਤੇ ਅੱਜ ਫਾਈਨਲ ਰਿਜ਼ਲਟ ਕੱਢਿਆ ਅਸੀਂ। ਇਹਨਾਂ ਦੋਨਾਂ ਪਾਰਟੀਆਂ ਦਾ ਕੰਪਰੋਮਾਈਜ਼ ਕੀਤਾ ਔਰ ਰਿਟਨ 'ਚ ਇਹ ਵੀ ਲਿਖਵਾਇਆ ਗਿਆ ਕਿ ਅੱਜ ਤੋਂ ਬਾਅਦ ਜਿਹੜੀ ਦੂਸਰੀ ਧਿਰ ਆ, ਉਹ ਇਹਨਾਂ ਨੂੰ ਕੋਈ ਜਾਤੀ ਸੂਚਕ ਸ਼ਬਦ ਪਲੱਸ ਇਹਨਾਂ ਦੀ ਜਿਹੜੇ ਕਰੈਕਟਰ ਬਾਰੇ ਕੋਈ ਗੱਲ ਨਹੀਂ ਕਰਨਗੇ।
ਓਕੇ।
ਹਾਂਜੀ।
ਤੇ ਸਰ, ਮੰਨ ਲਓ ਕਿ ਜਿਸ ਤਰ੍ਹਾਂ ਕਿ ਇਹਨਾਂ ਦੇ ਨਾਲ ਇਹ ਚੀਜ਼ ਹੋਈ ਸਹੁਰਾ ਪਰਿਵਾਰ ਵੱਲੋਂ, ਤੇ ਹੋਰ ਵੀ ਬਹੁਤ ਸਾਰੇ ਲੜਕੀਆਂ ਨਾਲ ਇਸ ਤਰ੍ਹਾਂ ਹੁੰਦਾ ਹੋਵੇਗਾ?
ਬਿਲਕੁਲ, ਡੈਫੀਨੇਟ ਹੁੰਦਾ ਹੋਏਗਾ ਜੀ। ਅੱਜ ਕੱਲ੍ਹ
ਉਸ ਬਾਰੇ ਵਿੱਚ ਤੁਸੀਂ ਕੀ ਸਮਾਜ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਸਮਾਜ ਨੂੰ ਮੈਸੇਜ ਇਹ ਦੇਣਾ ਚਾਹੁੰਦੇ ਹਾਂ ਕਿ ਕ੍ਰਾਈਮ ਕੰਟਰੋਲ ਜਿਹੜੀ ਸਾਡੀ ਔਰਗਨਾਈਜੇਸ਼ਨ ਆ, ਹੁਣ ਪੂਰੀ ਜ਼ੋਰਾਂ ਸ਼ੋਰਾਂ ਦੇ ਨਾਲ ਜੀ ਪੰਜਾਬ ਦੇ ਵਿੱਚ ਐਕਟਿਵ ਆ, ਕਿ ਵੱਧ ਚੜ੍ਹ ਕੇ ਸਾਨੂੰ ਆਪਣੀਆਂ ਪ੍ਰੋਬਲਮ ਦੱਸੋ, ਅਸੀਂ ਉਹਨਾਂ ਦਾ ਸੋਲੂਸ਼ਨ ਕੱਢਾਂਗੇ। ਰਿਟਨ 'ਚ ਐਪਲੀਕੇਸ਼ਨ ਦਿਓ, ਸਾਡਾ ਗਰੁੱਪ ਐਕਟਿਵ ਆ, ਪਲੱਸ ਸਾਡੇ ਹੈਲਪਲਾਈਨ ਵੀ ਨੰਬਰ ਵੀ ਇਸ਼ੂ ਹੋ ਗਏ ਆ। ਤੁਸੀਂ ਆਪਣੀ ਕੰਪਲੇਂਟ ਸਾਨੂੰ ਦਿਓ ਅਤੇ ਅਸੀਂ ਉਹਨਾਂ ਦਾ ਸੋਲੂਸ਼ਨ ਕਰਾਂਗੇ।
ਹਰਦੀਪ ਉਹਨਾਂ ਦਾ ਕੇਸ ਸੋਲਵ ਕਰਨ ਲਈ ਕਿੰਨਾ ਕੁ ਐਫਰਟ ਕਰਨਾ ਪਿਆ ਸਰ?
ਐਫਰਟ ਕਰਨਾ ਪਿਆ ਜੀ। ਪਹਿਲੀ ਗੱਲ ਤਾਂ ਦੂਸਰੀ ਧਿਰ ਆ ਨਹੀਂ ਸੀ ਰਹੀ। ਪ੍ਰਸ਼ਾਸਨ ਨੂੰ ਅਸੀਂ ਪ੍ਰੈਸ਼ਰਾਈਜ਼ ਕਰਕੇ ਫਿਰ ਦੂਜੀ ਧਿਰ ਨਾਲ ਟਾਈਮ ਲਿਆ, ਫਿਕਸ ਕੀਤਾ। ਦੋ ਤਿੰਨ ਵਾਰੀ ਸਾਡੇ ਚੱਕਰ ਲੱਗੇ ਉੱਥੇ। ਦੂਸਰੀ ਧਿਰ ਗਲਤ ਸੀਗੀ, ਉਹ ਆ ਨਹੀਂ ਸੀ ਪਾ ਰਹੀ।
ਤਾਂ ਇਸ ਮਤਲਬ ਕੇਸ ਨੂੰ ਸੋਲਵ ਕਰਨ ਵਿੱਚ ਟੀਮ ਦੇ ਕਿਹੜੇ ਕਿਹੜੇ ਮੈਂਬਰ ਨੇ ਸਹਿਯੋਗ ਸਭ ਤੋਂ ਵੱਧ ਦਿੱਤਾ ਤੁਹਾਡਾ?
ਹੂੰ ਹੂੰ ਦੇਖੋ ਜੀ, ਸਾਡੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਕਪੂਰਥਲਾ ਸਤਵੀਰ ਜੀ, ਬਲਵਿੰਦਰ ਜੀ, ਪੰਜਾਬ ਪ੍ਰਧਾਨ ਆਰ ਕੇ ਖੋਸਲਾ ਜੀ, ਜਿਹੜੇ ਫੋਨ 'ਤੇ ਆਪਣੇ ਐਕਟਿਵ ਸੀ ਪੂਰੀ ਤਰ੍ਹਾਂ, ਪ੍ਰਸ਼ਾਸਨ ਨੂੰ ਬਾਰ-ਬਾਰ ਫੋਨ ਕਰ ਰਹੇ ਸੀ ਇਸ ਕੇਸ ਲਈ। ਠੀਕ ਹੈ ਜੀ। ਅਮਨ ਮੈਡਮ ਜਿਹੜੇ ਸਾਡੇ ਮੀਡੀਆ ਇੰਚਾਰਜ ਹੈ ਜੀ ਪੰਜਾਬ ਦੇ, ਉਹ ਐਕਟਿਵ ਰਹੇ।